ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ। ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ ਭਾਰਤ ਭੂਸ਼ਣ ਜੀ ਕੋਲ। ਹਾਂਜੀ ਭਾਰਤ ਭੂਸ਼ਣ ਜੀ, ਤੁਸੀਂ ਸਾਨੂੰ ਬੁਲਾਇਆ, ਕੀ ਮਸਲਾ ਤੁਹਾਡਾ ਕੋਈ ਹਲਦੀਰਾਮ ਕੰਪਨੀ ਦਾ?
ਸਰ ਜੀ, ਮੈਂ KR Goyal trading company ਦਾ ਮਾਲਕ ਹਾਂ ਜੀ। ਮੇਰੇ ਕੋਲ ਮੈਂ ਹਲਦੀਰਾਮ ਦਾ ਮੌੜ ਮੰਡੀ ਤੋਂ ਮੈਂ ਹਲਦੀਰਾਮ ਦਾ ਡਿਸਟ੍ਰੀਬਿਊਟਰ ਹਾਂ ਜੀ।
ਮੌੜ ਮੰਡੀ ਤੋਂ।
ਤੇ ਇਹ ਰੋਜ਼ਾਨਾ ਮੈਨੂੰ ਹਰ ਮਹੀਨੇ ਐਕਸਪਾਇਰੀ ਮਾਲ ਕੋਈ ਦੋ ਪੇਟੀਆਂ, ਚਾਰ ਪੇਟੀਆਂ, ਤਿੰਨ ਪੇਟੀਆਂ ਹਰ ਇੱਕ ਵਾਰੀ ਧੱਕਦੇ ਹੀ ਧੱਕਦੇ ਹੈ ਵੀ ਕਿਸੇ 'ਚ 5 ਦਿਨਾਂ ਦੀ ਡੇਟ ਰਹਿੰਦੀ ਹੁੰਦੀ ਹੈ, ਕਿਸੇ 'ਚ ਇੱਕ ਦਿਨ ਦੀ, ਕਿਸੇ 'ਚ 2 ਦਿਨਾਂ ਦੀ, ਕਿਸੇ 'ਚ 10 ਦਿਨਾਂ ਦੀ, ਕਿਸੇ 'ਚ 15 ਦਿਨਾਂ ਦੀ। ਇਹ ਧੱਕੇ ਨਾਲ ਮੋਲ ਜੇ ਅਸੀਂ ਉਹ ਮੌਕੇ 'ਤੇ ਮਾਲ ਲਹਾਉਣ ਨੂੰ ਮਨਾ ਕਰਦੇ ਹਾਂ ਤਾਂ ਸਾਨੂੰ ਏਜੰਸੀ ਦੀ ਧਮਕੀ ਦਿੱਤੀ ਜਾਂਦੀ ਹੈ ਵੀ ਏਜੰਸੀ ਕੈਂਸਲ ਹੋ ਜੂਗੀ। ਹੁਣ ਇਹ ਨਜਾਇਜ਼ ਤੌਰ 'ਤੇ ਲੱਗ ਗਏ ਜੀ ਭੇਜਣ।
ਅੱਛਾ।
ਤੇ ਬਾਕੀ ਫਿਰ ਬਾਅਦ ਵਿੱਚ ਚਲੋ ਕਹਿਣ ਲੱਗ ਜਾਂਦੇ ਆ, ਕਹਿੰਦੇ ਤੁਹਾਡੀ ਤਾਂ ਕੰਪਨੀ ਵੱਲੋਂ ਰਿਪਲੇਸਮੈਂਟ ਹੈਗੀ ਹੈ, ਰਿਪਲੇਸਮੈਂਟ ਹੈਗੀ ਹੈ। ਫਿਰ ਰਿਪਲੇਸਮੈਂਟ ਦੇ ਪੈਸੇ ਪਹਿਲਾਂ ਤਾਂ ਸਾਲ ਸਾਲ ਭਰ ਲਮਕ ਕੇ ਆਉਂਦੇ ਹੈ, ਫਿਰ ਰਿਪਲੇਸਮੈਂਟ ਦੇ ਪੈਸੇ ਇਕੱਲੇ ਮੇਰੇ ਨਾਲ ਨਹੀਂ, ਦੂਜੇ ਡੀਲਰਾਂ ਨਾਲ ਵੀ ਪੂਰੇ ਨਹੀਂ ਦਿੰਦਾ।
ਤੁਹਾਡਾ ਕਿੰਨਾ ਕੁ ਪਿਆ ਗੋਡਾਊਨ 'ਚ ਮਾਲ?
ਗੋਡਾਊਨ 'ਚ ਮਾਲ ਲਾ ਲਓ ਜੀ ਹੋਊਗਾ ਵੀ ਸਾਰਾ ਰਲਾ ਕੇ 5-6 ਲੱਖ ਰੁਪਏ ਦਾ।
ਚਲੋ ਆਪਾਂ ਆਜੋ ਆਜੋ ਜੀ, ਤੁਹਾਨੂੰ ਦਿਖਾਉਂਦੇ ਆ ਗਰਾਊਂਡ 'ਚ ਮਾਲ। ਭਾਰਤ ਭੂਸ਼ਣ ਜੀ ਦੇ ਗਰਾਊਂਡ 'ਚ ਚੱਲਦੇ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਯਾਰ, ਹਨਾ। ਇਹ ਬੱਚਿਆਂ ਦੀ ਸਭ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ ਹੈਗਾ। ਵੀਡੀਓ ਦੱਬ ਕੇ ਸ਼ੇਅਰ ਕਰਿਓ ਕਰਾਂ, ਹਲਦੀਰਾਮ ਦਾ ਬਹੁਤ ਨਾਂ ਉੱਚਾ ਹੈਗਾ। ਤੇ ਧਿਆਨ ਨਾਲ ਦੇਖਿਓ ਵੀਡੀਓ, ਸੁਣਿਓ ਲਾਸਟ ਤੱਕ ਤੇ ਵੀਰ ਨੇ ਕੀ ਕੁਝ ਦੱਸਿਆ ਆਪਾਂ ਨੂੰ।
ਮੇਰੇ ਕੋਲ ਕੱਲੀ ਕੱਲੀ ਚੀਜ਼ ਦੇ ਸਬੂਤ ਹੈ ਜੀ। ਮੈਂਨੇ ਸਬੂਤ ਉਹ ਤਿੰਨ ਚੀਜ਼ਾਂ ਦੇ ਪੇਸ਼ ਕੀਤੇ ਹੈ। ਉਹ ਕੰਪਨੀ ਵੱਲੋਂ ਆਈਟਮਾਂ ਬਹੁਤ ਐਕਸਪਾਇਰੀ ਆਉਂਦੀਆਂ, ਜਿਵੇਂ ਹੁਣ ਅਪ੍ਰੈਲ ਮਹੀਨੇ 'ਚ ਇਹਨਾਂ ਦੇ ਕੰਪਨੀ ਦੇ ਸੁਪਰ ਸਟੋਕਿਸਟ ਤੋਂ ਬਿੱਲ ਕਢਵਾ ਕੇ ਦੇਖਿਆ ਜਾਵੇ, ਇਹਨਾਂ ਨੇ ਪੋਪਕੋਰਨ ਹੈ ਸਾਰੇ ਡੀਲਰਾਂ ਨੂੰ ਧੱਕੇ ਨਾਲ ਭੇਜੇ ਗਏ ਆ ਐਕਸਪਾਇਰ ਡੇਟ ਦੇ। ਹੁਣ ਮਾਰਚ 'ਚ ਆਹ ਟਮਾਟੋ ਚਿਪਸ ਭੇਜੀ ਗਈ ਹੈ, ਜਨਵਰੀ 'ਚ, ਫਰਵਰੀ 'ਚ ਇਹਨਾਂ ਨੇ ਮਸਾਲਾ ਚਿਪਸ ਇੰਨੀ ਭੇਜੀ ਹੈ। ਸੁਪਰ ਸਟੋਕਿਸਟ ਦੇ ਅੰਦਰ 5-500 ਪੇਟੀ ਐਕਸਪਾਇਰ ਡੇਟ ਦੀ ਹੁੰਦੀ ਹੈ। ਤੇ ਹੁਣ ਆਹ ਮਈ ਦੇ ਵਿੱਚ ਆ ਪਟਾਟੋ ਕਰੈਕਰ ਚਿਪਸ ਹੋਈ ਤੇ ਆ ਸੀਜ਼ਲਿੰਗ ਵਾਲੀ ਚਿਪਸ ਹੋਈ, ਸ੍ਰੈਰੋਚਾ, ਇਹ ਚਿਪਸਾਂ ਹੁਣ ਆਹ ਜੂਨ ਦੇ ਮਹੀਨੇ 'ਚ ਬਹੁਤ ਡੀਲਰਾਂ ਨੂੰ ਐਕਸਪਾਇਰ ਹੋਈਆਂ। ਜੇ ਫੂਡ ਮਹਿਕਮੇ ਵਾਲੇ ਇਹਦੇ ਬਿੱਲ ਦੀ ਇਨਕੁਆਰੀ ਕਰਕੇ ਦੂਜੇ ਡੀਲਰਾਂ ਦੀ ਵੀ ਚੈਕਿੰਗ ਕਰਨ, ਇਸ ਚੀਜ਼ 'ਚ ਬਹੁਤ ਇਹ ਕੰਪਨੀ ਕਸੂਤੀ ਫਸੂਗੀ।
ਆਇਓ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਗਰਾਊਂਡ 'ਚ ਕਿੰਨਾ ਮਾਲ ਪਿਆ ਗਾ ਐਕਸਪਾਇਰੀ ਡੇਟ ਦਾ। ਆਓ ਚੱਲੀਏ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਭਾਰਤ ਭੂਸ਼ਣ ਜੀ ਦੇ ਗਰਾਊਂਡ 'ਚ, ਜੋ ਮੌੜ ਮੰਡੀ ਹਲਦੀਰਾਮ ਤੋਂ ਇਹਨਾਂ ਦਾ ਮਾਲ ਆਉਂਦਾ ਜੋ। ਹਾਂਜੀ, ਦੱਸੋ ਜੀ, ਇਹ ਕਿਵੇਂ ਇੰਨਾ ਮਾਲ ਕਿਵੇਂ ਪਿਆ ਗਾ ਇਹ?
ਇਹਦੇ ਵਿੱਚੋਂ ਜੀ ਅੱਧੀ ਵੈਰਾਈਟੀ ਤਾਂ ਐਂ ਲਾ ਕੇ ਚੱਲੋ, ਜਿਵੇਂ ਹੁਣ ਨਿਊਡਲ ਵਾਲਾ ਟਕਾਟਕ ਹੋਇਆ, ਦੂਜੀਆਂ ਚੀਜ਼ਾਂ ਹੋਈਆਂ, ਇਹ ਜਾਣ ਬੁੱਝ ਕੇ ਕੰਪਨੀ ਵੱਲੋਂ ਹੀ ਪੁਰਾਣੀ ਡੇਟ ਦਾ, ਐਕਸਪਾਇਰ ਡੇਟ ਦਾ ਮਾਲ, ਜਦੋਂ ਕਿਸੇ 'ਚ 10 ਦਿਨਾਂ ਦੀ ਡੇਟ ਰਹਿੰਦੀ ਹੈ, ਕਿਸੇ 'ਚ 15 ਦਿਨਾਂ ਦੀ, ਕਿਸੇ 'ਚ 5 ਦਿਨਾਂ ਦੀ, ਕਿਸੇ 'ਚ ਇੱਕ ਦਿਨ ਦੀ, ਇਹ ਧੱਕੇ ਮੁੱਕੀ ਨਾਲ ਭੇਜਿਆ ਜਾ ਰਿਹਾ ਹੈ। ਇਹ ਡੈਮੇਜ ਵਾਰ-ਵਾਰ ਬਣਦੀ ਹੈ, ਫਿਰ ਬਾਅਦ ਵਿੱਚ ਕੰਪਨੀ ਵਾਲੇ ਡੈਮੇਜ ਵੀ ਨਹੀਂ ਪੂਰੀ ਮੋੜ ਰਹੇ। ਉਹ ਆਪਾਂ ਨੂੰ ਪਤਾ ਨਹੀਂ ਕੰਪਨੀ ਪੂਰੀ ਮੋੜਦੀ ਹੈ ਕਿ ਨਾ, ਵੀ ਸੁਪਰ ਸਟੋਕਿਸਟ ਆਪਾਂ ਨੂੰ ਪੂਰੀ ਡੈਮੇਜ ਨਹੀਂ ਮੋੜਦਾ। ਇਹ ਮੈਨੂੰ ਇਕੱਲੇ ਨੂੰ ਕੀ, ਕਿਸੇ ਵੀ ਡੀਲਰ ਨੂੰ ਨਹੀਂ ਮੋੜਦਾ। ਤੇ ਬਾਕੀ ਕੰਪਨੀ ਦਾ ਇਹ ਸੋਫਟਵੇਅਰ ਰਾਹੀਂ ਰਿਕਾਰਡ ਚੈੱਕ ਕੀਤਾ ਜਾ ਸਕਦਾ, ਔਨਲਾਈਨ ਬਿੱਲ ਨਿਕਲਦੇ ਆ ਵੀ ਇਕੱਲੇ ਮੈਨੂੰ ਨਹੀਂ, ਪੁਰਾਣਾ ਮਾਲ, ਐਕਸਪਾਇਰ ਮਾਲ ਵੀ ਪਾ ਰਹੇ, ਸਾਰੀਆਂ ਪਾਰਟੀਆਂ ਨੂੰ ਪਾ ਰਹੇ ਆ, ਪਰ ਪਾਰਟੀਆਂ ਇਹ ਬਾਅਦ ਵਿੱਚ ਏਜੰਸੀ ਦੀ ਧਮਕੀ ਦਿੰਦੇ ਆ ਵੀ ਨਹੀਂ, ਅਸੀਂ ਏਜੰਸੀ ਚੇਂਜ ਕਰ ਦਾਂਗੇ। ਏਜੰਸੀ ਚੇਂਜ ਕਰਨ ਦੀ ਧਮਕੀ ਦੇ ਵਿੱਚ ਦੂਜੀਆਂ ਪਾਰਟੀਆਂ ਬੋਲ ਨਹੀਂ ਰਹੀਆਂ। ਜਿਵੇਂ ਹੁਣ ਮੇਰੇ ਕੋਲ 13 ਜੂਨ ਨੂੰ ਗੱਡੀ ਆਈ ਸੀ ਜੀ, ਉਹਦੇ ਵਿੱਚ 65 ਪੇਟੀਆਂ ਆਈਆਂ ਸੀ। 65 ਪੇਟੀਆਂ ਦੇ ਵਿੱਚੋਂ 11 ਪੇਟੀਆਂ ਐਕਸਪਾਇਰ ਡੇਟ ਦੀਆਂ ਸੀ। 10-11 ਪੇਟੀਆਂ ਆਈਡੀਏ ਜੇ ਨਾਲ ਵੀ ਇੱਕ ਅੱਧੀ ਪੇਟੀ ਉੱਤੇ ਥੱਲੇ ਹੋ ਸਕਦੀ ਹੈ ਜੀ, ਵੀ 10-11 ਪੇਟੀਆਂ। ਤੇ ਉਹਦੇ ਜਦੋਂ ਮੈंने ਕਿਹਾ ਵੀ ਮੈਂ ਐਕਸਪਾਇਰੀ ਡੇਟ ਦਾ ਮਾਲ ਮੈਂ ਲਹਾਉਂਦਾ ਨਹੀਂ, ਤਾਂ ਸਾਰੀ ਗੱਡੀ ਵਾਪਸ ਲੈ ਗਏ। ਬਾਅਦ ਵਿੱਚ ਮੈਨੂੰ ਗੱਡੀ ਦਾ ਇਹਨਾਂ ਨੇ ਖਰਚਾ ਵੀ ਪਾਤਾ, ਆਉਣ ਦਾ ਵੀ, ਜਾਣ ਦਾ ਵੀ, ਭਾੜਾ ਭੂੜਾ। ਤੇ ਅਗਲੇ ਦਿਨ ਜਦੋਂ ਮੈਂ ਦਫ਼ਤਰ 'ਚ ਵਾਪਸ ਲੈਣ ਮੈਂ ਗੱਲ ਕਰਨ ਗਿਆ, ਮੈਂ ਸੇਲਜ਼ਮੈਨ ਨਾਲ ਗੱਲ ਕਰੀ ਜਾਂਦਾ, ਸੁਪਰ ਸਟੋਕਿਸਟ ਮੈਨੂੰ ਕਹਿੰਦਾ ਮੇਰੇ ਦਫ਼ਤਰ 'ਚੋਂ ਬਾਹਰ ਨਿਕਲ ਜਾ। ਤੇ ਅਸੀਂ ਬਾਹਰ ਇਹਨਾਂ ਦੇ ਪੋਰਚ 'ਚ ਬੈਠ ਗਏ ਤੇ ਪੋਰਚ 'ਚੋਂ ਵੀ 2 ਮਿੰਟਾਂ ਬਾਅਦ ਮੁਲਾਜ਼ਮ ਨੂੰ ਭੇਜਤਾ ਵੀ ਇਹਨਾਂ ਨੂੰ ਧੱਕੇ ਦੇ ਕੇ ਕੁੱਟ ਕੇ ਵੀ ਭੇਜੋ। ਤੇ ਉਹ ਸਾਨੂੰ ਬਾਅਦ ਵਿੱਚ ਮੁਲਾਜ਼ਮ ਧੱਕੇ ਦੇਣ ਲੱਗ ਗਿਆ, ਧੱਕੇ ਦੇ ਇਹ ਕੇ ਕਹਿਣ ਲੱਗ ਗਿਆ, ਕਹਿੰਦਾ ਇੱਥੋਂ ਜਾਓ, ਕੁਛ ਨਹੀਂ ਮਿਲਦਾ ਮੁਲਦਾ, ਵਾਪਸੀ ਵੂਪਸੀ ਵਾਲੇ ਜਿਹੜੇ ਕਿਰਾਏ ਕਰੂਏ ਕੁਛ ਨਹੀਂ ਮਿਲਦਾ। ਮੈਂ ਕਿਹਾ ਜੀ ਅਸੀਂ ਤਾਂ ਉਹ ਲੈਣਾ ਵੀ 3300 ਰੁਪਇਆ ਉਹਨਾਂ ਤੋਂ 34 'ਚ ਲੈਣਾ ਸੀ, 4000 ਰੁਪਇਆ ਇਹਨਾਂ ਨੇ ਆਹ ਗੱਡੀਆਂ ਦਾ ਖਰਚਾ ਪਾਇਆ ਸੀ, ਉਹ 7300 ਰੁਪਇਆ ਹੀ ਮੰਗਿਆ ਸੀ ਅਸੀਂ ਦਫ਼ਤਰ 'ਚ ਜਾ ਕੇ। ਨਾਲੇ ਸੁਪਰ ਨਾਲ ਅਸੀਂ ਕੋਈ ਗੱਲ ਨਹੀਂ ਕੀਤੀ, ਅਸੀਂ ਗੱਲ ਸੇਲਜ਼ਮੈਨ ਨਾਲ ਕਰੀ ਜਾਂਦੇ ਹਾਂ। ਸੇਲਜ਼ਮੈਨ ਇੰਨੇ 'ਚ ਸੁਪਰ ਸਟੋਕਿਸਟ ਗੱਲ ਸੁਣ ਕੇ ਕਹਿੰਦਾ ਸਾਡੇ ਦਫ਼ਤਰ 'ਚੋਂ ਬਾਹਰ ਹੋ। ਤੇ ਮੁੜ ਕੇ ਮੁੰਡਿਆਂ ਨੂੰ ਭੇਜਿਆ ਗਿਆ ਤੇ ਮੁੰਡੇ ਸਾਨੂੰ ਧੱਕਾ ਦੇਣ ਲੱਗ ਗਏ। ਅਸੀਂ ਕਿਹਾ ਮੇਰਾ 7300 ਰੁਪਇਆ ਫੜਾਓ ਤੇ ਅਸੀਂ ਤਾਂ ਬਾਹਰ ਜਾਣੇ ਸਾਨੇ, ਬਾਕੀ ਜਿਹੜੇ ਕਲੇਮ ਹੈ ਜੀ ਕੰਪਨੀ ਤੋਂ ਚਲੋ ਜਦੋਂ ਆਉਣਗੇ ਉਦੋਂ ਲੈ ਲਾਂਗੇ। ਤੇ ਪਰ ਇਹਨੇ ਬਾਅਦ ਵਿੱਚ ਮੁੰਡੇ ਨੂੰ ਧੱਕਾ, ਮੁੰਡਾ ਮੈਨੂੰ ਜੋ ਧੱਕਾ ਦੇਣ ਲੱਗ ਗਿਆ ਤਾਂ ਇੰਨੇ 'ਚ ਸਾਡੀ ਬੋਲਬਾਣੀ ਚਾਲੂ ਹੋ ਗਈ ਤੇ ਬੋਲਬਾਣੀ ਤੋਂ ਗਾਲੀ ਗਲੋਚ ਚਾਲੂ ਹੋ ਗਈ। ਗਾਲੀ ਗਲੋਚ ਤੋਂ ਇਹਨਾਂ ਨੇ ਫਿਰ ਇਹਨੇ ਮੁੰਡਿਆਂ ਨੂੰ ਕਹਿ ਕੇ ਮੈਨੂੰ ਕੁਟਵਾਇਆ ਪੂਰੇ ਸਿਰਕੀ ਬਾਜ਼ਾਰ ਦੇ ਵਿੱਚ।
ਕਿਹਨੇ ਕਰਵਾਇਆ ਜੀ?
ਸੁਪਰ ਸਟੋਕਿਸਟ ਨੇ ਜੀ, ਅੰਕੁਸ਼ ਗੋਇਲ ਨੇ।
ਅੱਛਾ, ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਤੁਹਾਡਾ ਮਾਲ ਕਿੰਨੇ ਦਾ ਪਿਆ ਗਾ?
ਮਾਲ ਸਾਡੇ ਕੋਲੇ ਊਂ ਲਾ ਲਓ ਵਿੱਚ ਇਹਦੇ ਵਿੱਚ ਵੱਡਾ ਡਿਵੀਜ਼ਨ ਵੀ ਹੈ, ਵੱਡੀ ਡਿਵੀਜ਼ਨ ਵਾਲੇ ਨਾਲ ਸਾਡਾ ਕੋਈ ਉਹ ਨਹੀਂ, ਤੇ ਵੀ ਊਂ ਛੋਟੀ ਡਿਵੀਜ਼ਨ ਦਾ ਊਂ ਸਾਰਾ ਮਾਲ ਰਲਾ ਕੇ ਹੈਗਾ 6-7 ਲੱਖ ਰੁਪਏ ਦਾ।
ਅੰਕੁਸ਼ ਜੀ ਨਾਲ ਸਾਡੀ ਗੱਲ ਹੋਈ ਸੀ, ਉਹ ਤਾਂ ਕਹਿੰਦੇ ਵੀ ਅਸੀਂ ਭਾਵੇਂ 10 ਰੁਪਏ ਦਾ, ਭਾਵੇਂ 10 ਲੱਖ ਦਾ ਮਾਲ, ਅਸੀਂ ਵਾਪਸੀ ਚੱਕਣ ਨੂੰ ਤਿਆਰ ਹਾਂ।
ਵਾਪਸੀ ਤਾਂ ਚੱਕਣ ਨੂੰ ਤਿਆਰ ਹੈ ਜੀ, ਜਿਹੜੇ ਬਾਅਦ ਵਿੱਚ ਵਾਪਸੀ ਦੇ ਪੈਸੇ ਕੱਟ ਕੇ ਦਿੰਦੇ ਹੈ ਤੇ ਸਾਲ ਸਾਲ ਭਰ 6-6 ਮਹੀਨੇ ਪੈਸੇ ਵਾਪਸੀ ਦੇ ਆਉਂਦੇ ਨਹੀਂਗੇ, ਉਸ ਚੀਜ਼ ਦਾ ਕੌਣ ਕੌਣ ਹਰਜਾਨਾ ਭਰੂਗਾ ਜੀ? ਪਹਿਲਾਂ ਐਕਸਪਾਇਰ ਭੇਜਦੇ ਆ, ਫਿਰ ਵਾਪਸੀਆਂ ਅਸੀਂ ਵਾਰ-ਵਾਰ ਪਹਿਲਾਂ ਐਕਸਪਾਇਰੀ ਲਹਾਈਏ, ਫਿਰ ਵਾਪਸੀਆਂ ਬਣਾਈਏ, ਕੌਣ ਇਸ ਗੱਲ ਦਾ ਜ਼ਿੰਮੇਵਾਰ ਹੈ? ਇੰਨੀ ਭਕਾਈ ਕੌਣ ਕਰੂ? ਫਿਰ ਪੈਸੇ ਸਾਲ ਸਾਲ 6-6 ਮਹੀਨੇ ਕੌਣ ਲਮਕਾਊਗਾ ਜੀ? ਤੇ ਸਾਨੂੰ 2-2 ਰੁਪਏ ਤੇ ਫਿਰ ਗਾਹਾਂ ਇਹਨਾਂ ਦੇ ਮੇਰੇ ਕੋਲ ਉਸ ਚੀਜ਼ ਦੇ ਵੀ ਸਬੂਤ ਹੈ, ਇਹਨਾਂ ਕੋਲ ਗੱਡੀਆਂ ਦੀਆਂ ਪਹੁੰਚਾਂ ਵੀ ਹੈ ਨਹੀਂ। ਧੱਕੇ ਨਾਲ ਕੰਪਨੀ ਦੀ ਲੋਨ ਐਪ ਚੱਲਦੀ ਹੈ, ਲੋਨ ਐਪ ਚਲਵਾਈ ਹੋਈ ਹੈ ਕੰਪਨੀ ਨੇ, ਉਹਦੇ ਵਿੱਚ 2 ਰੁਪਏ ਸੈਂਕੜੇ ਵਾਂਗੂ ਵਿਆਜ ਪੈਂਦਾ ਤੇ 2 ਰੁਪਏ ਸੈਂਕੜੇ ਵਾਂਗੂ ਵਿਆਜ ਪੈਂਦਾ, ਧੱਕੇ ਨਾਲ ਉਹਦੇ ਵਿੱਚੋਂ ਪੈਸੇ ਕੱਟ ਲੈਂਦੇ ਆ ਤੇ ਮਹੀਨੇ ਦੇ ਅਖੀਰਲੀਆਂ ਡੇਟਾਂ ਨੂੰ ਧੱਕੇ ਨਾਲ ਆਪਦੇ ਆਪ ਜਾਲੀ ਬਿੱਲ ਕੱਟ ਕੇ ਵੀ ਕੱਟਦੇ ਆ। ਤੇ ਬਾਕੀ ਇਹਨਾਂ ਦਾ ਮੇਰੇ ਕੋਲ ਪਿਛਲਾ ਰਿਕਾਰਡ ਇਹ ਵੀ ਹੈ, ਇਹਨਾਂ ਨੇ ਮੇਰੇ ਨਾਂ 'ਤੇ ਜਾਲੀ ਬਿੱਲ ਕੱਟੇ ਹੋਏ ਹੈ ਤੇ ਉਹ ਉਸ ਚੀਜ਼ ਦਾ ਸਬੂਤ ਇਹਨਾਂ ਕੋਲੇ ਨਾ, ਉਹ ਮੇਰੀ ਇੱਕ ਨੰਬਰ 'ਚ ਪੇਮੈਂਟ ਜਾਂਦੀ ਹੈ ਸਾਰੀ ਏ ਤੋਂ ਲੈ ਕੇ ਜ਼ੈਡ ਤੱਕ। ਪਿਛਲੇ 4 ਸਾਲਾਂ 'ਚ ਇਹਨਾਂ ਦਾ ਰਿਕਾਰਡ ਵੀ ਚੈੱਕ ਕਰਾਇਆ ਜਾ ਸਕਦਾ ਤੇ ਉਹ ਪੇਮੈਂਟਾਂ ਮੇਰੇ ਕੋਲ ਇੱਕ ਨੰਬਰ 'ਚ ਨਹੀਂ ਗਈਆਂ ਹੋਈਆਂ, ਇਹਨਾਂ ਨੇ 10-10 ਹਜ਼ਾਰ ਰੁਪਇਆ ਪਾ ਕੇ ਜਮ੍ਹਾਂ ਕੀਤੀਆਂ ਹੋਈਆਂ। ਉਹ ਚੀਜ਼ ਦਾ ਵੀ ਇਹਨਾਂ ਨੇ ਮੇਰੇ ਨਾਂ 'ਤੇ ਜਾਣ ਕੇ ਇਸ ਗੱਲ ਦਾ ਵੀ ਫਰੋਡ ਬਹੁਤ ਕੀਤਾ।
ਅੱਛਾ, ਤੇ ਹੁਣ ਤੁਸੀਂ ਇਹਨੂੰ ਕੀ ਚਾਹੁੰਦੇ ਹੋਗੇ?
ਮੈਂ ਤਾਂ ਪੂਰਾ ਚਾਹੁੰਦਾ ਜੀ, ਮੈਂ ਤਾਂ ਪੂਰੇ ਚੈਨਲਾਂ ਚੁਨਲਾਂ 'ਤੇ ਲਵਾਉਣਾ ਚਾਹੁੰਦਾ, A ਤੋਂ Z ਤੱਕ ਵੀ ਚੈਨਲਾਂ 'ਤੇ ਅਖਬਾਰਾਂ 'ਤੇ ਆਵੇ, ਵੀ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਵੀ ਕੰਪਨੀ ਸੁਪਰ ਸਟੋਕਿਸਟ ਐਕਸਪਾਇਰੀ ਮਾਲ ਭੇਜ ਭੇਜ ਕੇ ਧੱਕੇ ਨਾਲ ਬਕਿਆਉਂਦੇ ਆ, ਵੀ ਲੋਕਾਂ ਦੇ ਮਨ 'ਚ ਵੀ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਦੇਖੋ ਜੀ, ਮੈਂ ਇੱਕ ਪਹਿਲਾ ਬੰਦਾ ਦੇਖਿਆ ਹੈਗਾ ਹਨਾ ਜ਼ਿੰਦਗੀ 'ਚ ਵੀ ਇਹ ਬੰਦਾ ਕੰਪਨੀ ਛੱਡਣ ਨੂੰ ਤਿਆਰ ਹੈ, ਕਹਿੰਦਾ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ। ਕਿਉਂ ਜੀ, ਇਹਦੇ ਬਾਰੇ ਤੁਸੀਂ ਕਿਵੇਂ ਦੱਸ ਰਹੇ ਸੀਗੇ?
ਜਦੋਂ ਜੀ ਫਿਰ ਉਹ ਕੰਪਨੀ ਵਾਲੇ ਧੱਕਾ ਕਰਦੇ ਆ, ਕਹਿੰਦੇ ਨਹੀਂ ਏਜੰਸੀ ਕੈਂਸਲ ਹੋਊਗੀ, ਵੀ ਲਹਾਓ ਲਹਾਓ, ਫਿਰ ਇਹ ਕੋਈ ਆਵਾਜ਼ ਤਾਂ ਉਠਾ ਨਹੀਂ ਰਿਹਾ। ਮੇਰੇ ਕੋਲ ਪੱਕੇ ਪ੍ਰੂਫ ਵੀ ਹੈ। ਆਹ ਦੇਖੋ, ਆਹ ਜਿਵੇਂ ਹੁਣ ਮੇਰੇ ਕੋਲ ਮਸਾਲਾ ਚਿਪਸ ਹੈ, ਮਸਾਲਾ ਚਿਪਸ ਦਾ ਬਿੱਲ ਹੋਇਆ ਆਹ ਉਤਲਾ ਪਹਿਲਾਂ ਟਮਾਟੋ ਚਿਪਸ ਦਾ ਬਿੱਲ ਹੈ ਜੀ। ਇਹ ਬਿੱਲ ਦੀ ਡੇਟ ਹੈਗੀ ਹੈ 21/3, 21/3 ਨੂੰ ਆਈ ਹੋਈ ਹੈ। ਅਤੇ ਆਹ ਮੇਰੇ ਕੋਲ ਸਬੂਤ ਵੀ ਪਿਆ ਮੇਰੇ ਕੋਲ, 26/3 ਨੂੰ ਐਕਸਪਾਇਰ ਹੈ। ਪਹਿਲਾਂ ਇੱਕ ਗੱਲ ਦੱਸੋ ਜੀ, ਡਿਸਟਰੀਬਿਊਟਰ ਤੋਂ ਅੱਗੇ 50 ਥਾਵਾਂ 'ਤੇ ਮਾਲ ਸਪਲਾਈ ਹੋਊਗਾ, ਅੱਗੇ ਦੀ ਅੱਗੇ ਦੀ ਅੱਗੇ ਵਾਹਵਾ ਥਾਵਾਂ 'ਤੇ ਜਾਂਦਾ ਮਾਲ, 5 ਦਿਨਾਂ ਦੇ ਵਿੱਚ ਮਾਲ ਵਿਕ ਜੂਗਾ। ਇਹ ਕੰਪਨੀ ਦੇ ਸੁਪਰ ਸਟੋਕਿਸਟ, ਇਹ ਕੰਪਨੀ ਨੂੰ ਵੀ ਇਸ ਚੀਜ਼ ਦਾ ਪਤਾ ਹੈ, ਕਿਉਂਕਿ ਔਨਲਾਈਨ ਸੋਫਟਵੇਅਰ ਰਾਹੀਂ ਬਿੱਲ ਨਿਕਲਦਾ, ਕੰਪਨੀ ਨੂੰ ਵੀ ਇਸ ਚੀਜ਼ ਦਾ ਪਤਾ ਹੈ। ਬਾਕੀ ਸੁਪਰ ਸਟੋਕਿਸਟ ਦੇ ਅੰਦਰ ਪਏ ਨੂੰ 3 ਮਹੀਨੇ ਹੋ ਗਏ, 4 ਮਹੀਨੇ ਹੋ ਗਏ, ਵੀ ਉਹ ਕੰਪਨੀ ਨੂੰ ਵੀ ਇਸ ਚੀਜ਼ ਦਾ ਪਤਾ ਲੱਗਦਾ ਵੀ ਇਹਦੇ ਕੋਲ ਮਾਲ ਪੁਰਾਣਾ ਹੈ, ਵੀ ਇਹ ਧੱਕੇ ਨਾਲ ਡਿਸਟਰੀਬਿਊਟਰ ਨੂੰ ਭੇਜ ਰਹੇ ਆ, ਵੀ ਉਹ ਕੰਪਨੀ ਇਸ ਚੀਜ਼ 'ਚ ਸੁਣਵਾਈ ਨਹੀਂ ਕਰਦੀ ਕੰਪਨੀ, ਕਿਉਂਕਿ ਆਪਦੇ ਪੇਮੈਂਟ 'ਤੇ ਉਹ ਕਰੀ ਜਾਂਦੀ ਹੈ।
ਨਹੀਂ, ਤੁਸੀਂ ਕਿਵੇਂ ਕਹਿ ਸਕਦੇ ਵੀ ਸਾਨੂੰ ਧੱਕੇ ਨਾਲ ਉਹ ਭੇਜਦੇ ਇਹ ਮਾਲ?
ਜਦੋਂ ਮੁੜ ਕੇ ਫਿਰ ਏਜੰਸੀ ਦੀ ਧਮਕੀ ਦਿੰਦੇ ਆ ਜੀ। ਪਹਿਲਾਂ ਇੱਕ ਇੱਕ ਦੋ ਦੋ ਪੇਟੀਆਂ ਆਉਂਦੀਆਂ ਰਹੀਆਂ, ਉਦੋਂ ਚਲੋ ਐਵੇਂ ਕਹੀਏ ਲਹਾ ਲੈਂਦੇ ਸੀ ਵੀ ਇੱਕ ਦੋ ਪੇਟੀਆਂ ਦੀ ਪੇਮੈਂਟ, ਏਜੰਸੀ ਦਾ ਨਾਮ ਵੱਡਾ ਹੈ, ਇਹਦੇ ਮਾਲ ਵਿਕਦਾ ਕੰਪਨੀ ਦਾ, ਇਸੇ ਚੀਜ਼ ਦਾ ਕੰਪਨੀ ਉਹ ਉਠਾ ਰਹੀ ਹੈ। ਅਤੇ ਹੁਣ ਜਦੋਂ ਪਿਛਲੀ 13 ਜੂਨ ਨੂੰ ਗੱਡੀ ਆਈ ਆ, ਉਹਦੇ ਵਿੱਚ 11 ਪੇਟੀਆਂ, 10-11 ਪੇਟੀਆਂ ਦੇ ਨੀਅਰ ਅਬਾਊਟ ਆਈਆਂ ਐਕਸਪਾਇਰ ਦੀਆਂ। ਵੀ ਹੁਣ ਇੰਨੀ ਇੰਨੀ ਪੇਮੈਂਟ ਕਹਿੰਦੇ ਆ, ਕਹਿੰਦੇ ਜੇ 20-25 ਹਜ਼ਾਰ ਰੁਪਇਆ ਪੇਮੈਂਟ ਮਹੀਨੇ ਦੀ ਬਲੋਕ ਹੋ ਜਾਇਆ ਕਰੂ, ਕਹਿੰਦੇ ਉਹਦੇ ਨਾਲ ਕੀ ਫਰਕ ਪੈਂਦਾ? ਕਹਿੰਦੇ ਤੁਹਾਡੇ ਕੋਲ 15 ਲੱਖ ਰੁਪਏ ਮਹੀਨੇ ਦੀ ਸੇਲ ਹੈ। ਕਹਿੰਦੇ ਹੁਣ ਅੱਜ ਇਹ 15 ਲੱਖ ਦੀ ਸੇਲ ਹੈ, ਕੰਮ 1-1.5% 'ਤੇ ਹੁੰਦਾ ਜੀ, ਅਤੇ ਐਂ ਅਸੀਂ 15-15, 20-20 ਹਜ਼ਾਰ ਪੇਮੈਂਟ ਕਿਵੇਂ ਬਲੋਕ ਕਰਾਂਗੇ ਜੀ?
ਤੁਸੀਂ ਕੁਝ ਦਿਖਾ ਸਕਦੇ ਹੋ ਸਾਨੂੰ ਹੁਣ ਇੱਥੇ ਐਕਸਪਾਇਰੀ ਮਾਲ, ਉਹ ਜਿਹੜਾ ਕਹਿੰਦੇ ਸੀ ਉਹ ਨਵਾਂ ਆਇਆ ਸੀ?
ਆਹ ਦੇਖੋ ਜੀ, ਹੁਣ ਆਹ ਚੀਜ਼, ਆਹ ਮਸਾਲਾ ਚਿਪਸ ਹੈ ਜੀ, ਆਹ ਮਸਾਲਾ ਚਿਪਸ ਦੀ ਲੜੀ ਆਹ ਪਈ ਹੈ।
ਇੱਕ ਤੁਸੀਂ
ਆਹ ਦੇਖੋ ਜੀ, ਹੁਣ ਮਸਾਲਾ ਚਿਪਸ ਦਾ ਬਿੱਲ ਆਹ ਦੇਖੋ, ਡੇਟ ਪੜ੍ਹੋ ਇਹ 'ਤੇ।
ਇੱਧਰ ਕਰ ਦਿਓ, ਦਿਖਾ ਦਿਓ ਸਾਹਮਣੇ।
ਆਹ ਦੇਖੋ, ਮਸਾਲਾ ਚਿਪਸ 17/10 ਦੀ ਬਣੀ ਹੋਈ ਹੈ, 15/2 ਦੀ ਐਕਸਪਾਇਰੀ ਹੈ। ਅਤੇ ਆਹ ਪਿਆ ਮਸਾਲਾ ਚਿਪਸ ਦਾ ਬਿੱਲ ਜੀ, ਆਪਣੇ ਕੋਲੇ 31/1 ਨੂੰ ਆਇਆ, 15 ਦਿਨਾਂ ਬਾਅਦ ਐਕਸਪਾਇਰੀ ਹੈ ਜੀ।
ਠੀਕ ਹੈ। ਤੇ ਇੱਕ ਤੁਸੀਂ ਹੋਰ ਕਹਿੰਦੇ ਸੀ ਰਜਿਸਟਰੀਆਂ ਕਿਹਨੂੰ ਕਰਾਈਆਂ ਸੀ?
ਰਜਿਸਟਰੀਆਂ ਅਸੀਂ ਜੀ, ਆਹ ਦੇਖੋ, ਆਹ ਸਾਰੀਆਂ ਰਜਿਸਟਰੀਆਂ ਦਾ ਸਬੂਤ ਹੈ। ਅਸੀਂ ਵੀ CM ਨੂੰ, ਭਗਵੰਤ ਮਾਨ ਨੂੰ ਵੀ ਕਰਾਈ ਹੈ, SMO ਨੂੰ ਵੀ ਕਰਵਾਈ ਹੈ, ਅਸੀਂ ਸਿਹਤ ਵਿਭਾਗ ਵਾਲਿਆਂ ਨੂੰ ਵੀ ਕਰਾਈ ਹੈ, ਸਿਵਲ ਹਸਪੀਟਲ 'ਚ ਵੀ ਕਰਾਈ ਹੈ, ਕੰਪਨੀ ਨੂੰ ਵੀ ਕਰਵਾਈ ਹੈ, DC ਨੂੰ ਵੀ ਕਰਵਾਈ ਹੈ, SSP ਨੂੰ ਵੀ ਕਰਵਾਈ ਹੈ। ਅਸੀਂ ਆਏ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਕਰਵਾਈਆਂ ਨੂੰ?
ਇਹ ਅਸੀਂ ਕਰਵਾਈਆਂ ਜੀ, ਹੋ ਗਏ 8-10 ਦਿਨ।
ਅੱਛਾ, ਹਜੇ ਤੱਕ ਕੋਈ ਜਵਾਬ ਆਇਆ ਨਹੀਂ?
ਹਜੇ ਤੱਕ ਕੱਲ ਕੋਈ ਜਵਾਬ ਨਹੀਂ ਆਇਆ। ਕੱਲਾ ਮੇਰੇ ਕੋਲੇ ਪੰਜਾਬ ਗੌਰਮੈਂਟ ਦਾ ਇਹ ਜਿਹੜਾ ਮੈਸੇਜ ਆਇਆ ਵੀ ਉਹ ਕਹਿੰਦੇ ਤੁਹਾਡੀ ਕੰਪਲੇਂਟ ਹੈ ਜਿਹੜੀ ਰਜਿਸਟ੍ਰੇਸ਼ਨ ਕਰਤੀ।
ਠੀਕ ਹੈ ਜੀ।
ਕੱਲੇ ਪੰਜਾਬ ਗੌਰਮੈਂਟ ਵਾਲਾ ਜਵਾਬ ਆਇਆ। ਇੱਕ ਸਿਹਤ ਵਿਭਾਗ, ਆਹ ਫੂਡ ਮਹਿਕਮੇ ਚੋਂ ਆਇਆ ਸੀ ਜੀ। ਇਹ ਕਹਿੰਦੇ ਫੂਡ ਮਹਿਕਮੇ ਵਾਲੇ ਕਹਿੰਦੇ ਅਸੀਂ ਵੀ ਇਹ ਉਤਲਾ ਹੈੱਡ ਆਫਿਸ ਦੇਖੂਗਾ, ਕਹਿੰਦੇ ਉਹਨਾਂ ਨੂੰ ਪਾਇਆ ਗਿਆ ਵੀ। ਮੈਂ ਕਿਹਾ ਉਹਨਾਂ ਨੂੰ ਵੀ ਪਾਈ ਗਈ ਹੈ। ਕਹਿੰਦੇ ਉਹ ਉਤਲਾ ਹੈੱਡ ਆਫਿਸ ਵਾਲਾ ਦੇਖੂਗਾ, ਸਾਡਾ ਕੰਮ ਤਾਂ ਫੂਡ ਲਾਇਸੈਂਸ ਬਣਾਉਣ ਦਾ।
ਠੀਕ ਹੈ। ਹੁਣ ਤੁਸੀਂ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦਿੰਦਾ, ਵੀ ਕੰਪਨੀ ਵੀ ਛੱਡ ਸਕਦੇ ਹੋ, ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ।
ਨਹੀਂ, ਕੰਪਨੀ ਭਾਵੇਂ ਛੁੱਟਦੀ ਹੈ ਛੁੱਟੇ ਜੀ, ਆਪਾਂ ਪਰ ਲੋਕਾਂ ਕੋਲੇ, ਸਾਰਿਆਂ ਕੋਲੇ ਇਹ ਵੀਡੀਓ ਪਹੁੰਚਵਾਉਣਾ ਚਾਹੁੰਦੇ ਆ A ਤੋਂ Z ਤੱਕ ਆਲ ਮੁਲਕ 'ਚ।
ਨਹੀਂ, ਕੰਪਨੀ ਵੀ ਕਿਉਂ ਛੱਡੀ ਜਾਊਗੀ, ਹਨਾ, ਕਿਉਂ ਛੱਡਾਂਗੇ?
ਕੰਪਨੀ ਜਦੋਂ ਫਿਰ ਧੱਕਾ ਕਰ ਰਹੀ ਹੈ, ਕਹਿੰਦੀ ਅਸੀਂ ਛਡਵਾਵਾਂਗੇ, ਕੰਪਨੀ ਆਪ ਕਹੂਗੀ ਛਡਵਾਉਣਾ ਤਾਂ ਛੱਡ ਦਾਂਗੇ, ਜੇ ਕੰਪਨੀ ਨਹੀਂ, ਆਪਾਂ ਆਪਦੇ ਕੋਲੋਂ ਨਹੀਂ ਛੱਡ ਕੇ ਰਾਜੀ।
ਇਹਨਾਂ ਦਾ ਕਿੱਥੇ ਐਡਰੈਸ ਆਪਣੇ ਦਾ, ਬਠਿੰਡੇ ਵਾਲਿਆਂ ਦਾ?
ਬਠਿੰਡੇ ਵਾਲਿਆਂ ਦਾ ਸਿਰਕੀ ਬਾਜ਼ਾਰ 'ਚ ਹੈ ਦਫ਼ਤਰ ਜੀ।
ਸਿਰਕੀ ਬਾਜ਼ਾਰ, ਬਠਿੰਡਾ।
ਪਰ ਊਂ ਜਿਹੜਾ ਮਾਲ ਸਪਲਾਈ ਹੁੰਦਾ ਉਹ ਬੁਢਲਾਡੇ ਵਾਲਾ ਪਿੰਡ ਹੈ।
ਠੀਕ ਹੈ ਜੀ।
ਬਠਿੰਡੇ ਤੋਂ ਅੱਗੇ।
ਠੀਕ ਹੈ, ਠੀਕ ਹੈ।
ਉੱਥੋਂ ਆਉਂਦਾ ਮਾਲ, ਐਡਰੈਸ ਵੀ ਉੱਥੋਂ ਦਾ ਇਹਨਾਂ ਦਾ ਊਂ, ਪਰ ਮੇਨ ਜਿਹੜਾ ਆਫਿਸ ਹੈ ਉਹ ਸਿਰਕੀ ਬਾਜ਼ਾਰ 'ਚ ਹੈ, ਕਾਟੀਆ ਟਰੇਡਰਜ਼, ਗੋਇਲ ਏਜੰਸੀ।
ਲਓ ਜੀ ਵੀਰ ਮੇਰੋ, ਬਾਈ ਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਯਾਰ। ਬੰਦਾ ਬਹੁਤ ਵਧੀਆ ਹੈਗਾ, ਕਿਉਂਕਿ ਇਹ ਕਹਿੰਦਾ ਮੈਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ। ਨਿੱਕੇ ਨਿੱਕੇ ਬੱਚੇ ਆਪਣੇ, ਹਨਾ, ਪਰਿਵਾਰ ਇਹ ਚੀਜ਼ਾਂ ਵਰਤਦੇ ਆਪਾਂ। ਹਲਦੀਰਾਮ ਦਾ ਨਾਮ ਬਹੁਤ ਉੱਚਾ ਹੈਗਾ, ਹਨਾ, ਤੇ ਪਰ ਸਿਹਤ ਦੇ ਨਾਲ ਅਸੀਂ ਕਿਸੇ ਨਾਲ ਖਿਲਵਾੜ ਕਹਿੰਦਾ ਨਹੀਂ ਹੋਣ ਦੇਣਾ। ਜਿਵੇਂ ਕਹਿੰਦੇ ਹੁੰਦੇ, ਜਿੰਦ ਜਾਂਦੀ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਹਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ ਸਾਰਾ ਰੁੱਸ ਜੇ। ਕਹਿੰਦਾ ਵੀ ਕੰਪਨੀ ਜਾਂਦੀ ਆ ਜਾਵੇ, ਪਰ ਮੈਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਦਾ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।